ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਪੁਰਬ ਜਿਹੜਾ ਹੈ, ਇਸ ਸਾਲ 23 ਜਨਵਰੀ ਨੂੰ ਬਸੰਤ ਪੰਚਮੀ ਵਾਲੇ ਦਿਨ ਤੇ ਬਹੁਤ ਹੀ ਸ਼ਰਧਾ, ਸਤਿਕਾਰ ਤੇ ਧੂਮ-ਧਾਮ ਨਾਲ ਸਮੁੱਚੇ ਸਿੱਖ ਜਗਤ ਵੱਲੋਂ ਮਨਾਇਆ ਜਾਣਾ ਹੈ। ਕਲਗੀਧਰ ਪਾਤਸ਼ਾਹ ਜੀ ਦਾ ਇਹ ਵਿਆਹ ਪੁਰਬ ਗੁਰਦੁਆਰਾ ਗੁਰੂ ਕੇ ਲਾਹੌਰ ਵਿਖੇ ਹਰ ਸਾਲ ਮਨਾਇਆ ਜਾਂਦਾ, ਜਿਹੜਾ ਕਲਗੀਧਰ ਪਾਤਸ਼ਾਹ ਨੇ ਮੁੱਲ ਖਰੀਦ ਕੇ ਜ਼ਮੀਨ ਆਪ ਇਹ ਧਰਤੀ ਜਿਹੜੀ ਵਸਾਈ ਹੈ, ਉਸ ਥਾਂ ਤੇ ਹੁੰਦਾ ਹੈ। ਉਸ ਸੰਬੰਧ ਦੇ ਵਿੱਚ 22 ਤਰੀਕ ਸਵੇਰੇ 9 ਵਜੇ ਗੁਰਦੁਆਰਾ ਭੋਰਾ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਘਰ ਹੈ, ਉੱਥੋਂ ਬਰਾਤ ਰੂਪੀ ਨਗਰ ਕੀਰਤਨ ਜਿਹੜਾ ਸੁਸ਼ੋਭਿਤ ਕੀਤਾ ਜਾਣਾ ਹੈ, ਜਿਹਨੇ ਪੜਾਅ ਦਰ ਪੜਾਅ ਹੁੰਦੇ ਹੋਏ ਗੁਰੂ ਕੇ ਲਾਹੌਰ, ਗੁਰਦੁਆਰਾ ਸੇਹਰਾ ਸਾਹਿਬ ਵਿਖੇ ਜਾ ਕੇ ਜਿਸ ਦੀ ਸੰਪੂਰਨਤਾ ਹੋਣੀ ਹੈ। ਗੁਰਦੁਆਰਾ ਸੇਹਰਾ ਸਾਹਿਬ ਜਾ ਕੇ ਵਿਸ਼ਰਾਮ ਕਰਨ ਤੋਂ ਉਪਰੰਤ ਇਸ ਨਗਰ ਕੀਰਤਨ ਨੇ ਅੱਗੇ ਗੁਰਦੁਆਰਾ ਗੁਰੂ ਕਾ ਲਾਹੌਰ ਪਹੁੰਚਣਾ ਹੈ, ਜਿੱਥੇ ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸੰਗਤਾਂ ਨੇ ਵੱਡੇ ਪੱਧਰ ਤੇ ਪਹੁੰਚ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਵਿਆਹ ਪੁਰਬ ਦੇ ਵਿੱਚ ਆਪਣੀ ਹਾਜ਼ਰੀ ਲਵਾਉਣੀ ਹੈ ਤੇ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸੋ ਮੈਂ ਤੁਹਾਡੇ ਰਾਹੀਂ ਸਮੁੱਚੀ ਸਿੱਖ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜ਼ਰੂਰ ਪਰ ਜ਼ਰੂਰ ਆਪਣੇ ਧੰਦੇ ਧੰਧਾਰਾਂ ਦੇ ਵਿੱਚੋਂ ਸਮੇਂ ਨੂੰ ਸੰਕੋਚਦੇ ਹੋਏ ਕਲਗੀਧਰ ਪਾਤਸ਼ਾਹ ਦੇ ਵਿਆਹ ਪੁਰਬ ਤੇ 22 ਤਰੀਕ ਨੂੰ ਬਰਾਤ ਦੇ ਵਿੱਚ ਤੇ 23 ਤਰੀਕ ਨੂੰ ਇਸ ਵੱਡੇ ਜਿਹੜਾ ਜੋੜ ਮੇਲਾ ਹੈ, ਉਸ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ ਜੀ। ਇਸ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ, ਉੱਥੇ ਹੀ ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਬਹੁਤ ਵੱਡੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ। ਇਸ ਸਮੁੱਚੇ ਵਿਆਹ ਪੁਰਬ ਤੇ 36 ਪ੍ਰਕਾਰ ਦੇ ਜਿਹੜੇ ਮਠਿਆਈਆਂ ਬਣਾ ਕੇ ਸ਼ੁੱਧ ਦੇਸੀ ਘਿਓ ਦੇ ਵਿੱਚ ਉਹ ਤਿਆਰ ਕੀਤੀਆਂ ਜਾ ਰਹੀਆਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮਹਾਂਪੁਰਸ਼ਾਂ ਵਾਲੇ ਵੱਲੋਂ। ਉੱਥੇ ਹੀ ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਕਿਤੇ ਚਾਹ ਦੇ ਲੰਗਰ, ਕਿਤੇ ਪਕੌੜਿਆਂ ਦੇ ਲੰਗਰ, ਕਿਤੇ ਖੀਰ ਦੇ ਲੰਗਰ, ਕਿਤੇ ਪ੍ਰਸ਼ਾਦ ਦੇ ਲੰਗਰ, ਕਿਤੇ ਕਿੰਨੂਆਂ ਦੇ, ਕਿਤੇ ਕੇਲਿਆਂ ਦੇ, ਕਿਤੇ ਸੇਬਾਂ ਦੇ, ਕਿਤੇ ਬਰਫੀਆਂ ਦੇ, ਇਸ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਪ੍ਰਬੰਧ ਕੀਤਾ ਜਾਣਾ ਹੈ। ਉੱਥੇ ਹੀ ਸੰਗਤ ਵੱਲੋਂ ਮੱਕੀ ਦੇ ਪ੍ਰਸ਼ਾਦੇ, ਸਰ੍ਹੋਂ ਦਾ ਸਾਗ, ਲੱਸੀ ਤੇ ਆਦਿਕ ਦਾ ਵੀ ਜਿਹੜਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਤੇ ਜਿੱਥੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਵੱਡੇ ਪੱਧਰ ਤੇ ਪ੍ਰਬੰਧ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੈਨੇਜਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਇਹਨਾਂ ਸਮੁੱਚੇ ਕਾਰਜਾਂ ਦੀ ਰੂਪਰੇਖਾ ਜਿਹੜੀ ਬਹੁਤ ਵਧੀਆ ਉਲੀਕੀ ਗਈ ਹੈ। ਵਿਸ਼ੇਸ਼ ਤੌਰ ਤੇ ਜਿਹੜਾ ਹਿਮਾਚਲ ਦੀ ਐਂਟਰੀ ਤੇ ਟੋਲ ਟੈਕਸ ਲੱਗਦਾ ਹੈ, ਉਸ ਨੂੰ ਹਰ ਸਾਲ ਹੀ ਸੰਗਤ ਵੱਲੋਂ ਜਿਹੜਾ ਉਹ ਮਾਫ ਕਰਵਾਇਆ ਜਾਂਦਾ ਹੈ ਤੇ ਇਸ ਵਾਰੀ ਵੀ ਅਸੀਂ ਉਹਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ। ਸਾਰੀ ਸੰਗਤ ਬੇਝਿਜਕ ਹੋ ਕੇ ਆਵੇ। ਹਿਮਾਚਲ ਪੁਲਿਸ ਦੇ ਵੀ ਸਾਡੇ ਨਾਲ ਵਧੀਆ ਕੋਆਰਡੀਨੇਸ਼ਨ ਹੈ, ਵਧੀਆ ਪ੍ਰਬੰਧ ਹਿਮਾਚਲ ਪੁਲਿਸ ਤੇ ਉੱਥੋਂ ਦਾ ਪ੍ਰਸ਼ਾਸਨ ਕਰਦਾ ਹੈ। ਮੈਂ ਉਹਨਾਂ ਨੂੰ ਹੁਣ ਤੁਹਾਡੇ ਰਾਹੀਂ ਫੇਰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਵੇਂ ਹਰ ਸਾਲ ਤੁਸੀਂ ਸਾਡੇ ਨਾਲ ਵਧੀਆ ਕੋਆਰਡੀਨੇਸ਼ਨ ਕਰਦੇ ਹੋ, ਇਸ ਸਾਲ ਵੀ ਸਾਨੂੰ ਵਧੀਆ ਸਾਥ ਦਿਓ ਤਾਂ ਜੋ ਕਲਗੀਧਰ ਪਾਤਸ਼ਾਹ ਦਾ ਵਿਆਹ ਪੁਰਬ ਪੂਰਾ ਅਮਨ ਅਮਾਨ ਤੇ ਸ਼ਰਧਾ ਸਤਿਕਾਰ ਦੇ ਨਾਲ ਮਨਾਇਆ ਜਾ ਸਕੇ।